ਦੇ ਕਾਕੇ, ਜੀ ਹਾਂ, ਜਿਨ੍ਹਾਂ ਨੂੰ ਨਾ ਤਾਂ ਕੋਈ ਫਿਕਰ ਹੈ ਤੇ ਨਾ ਕੋਈ ਫਾਕਾ, ਔਰ ਇਹ ਵੀ ਟੈਨਸ਼ਨ ਨਹੀਂ ਹੈ ਕਿ ਜੇ ਸਾਡੇ ਤੇ ਕਾਰਵਾਈ ਹੋ ਗਈ ਤਾਂ ਅਸੀਂ ਕੀ ਜਵਾਬ ਦੇਵਾਂਗੇ। ਔਰ ਬਲਕਿ ਜੇ ਇਹ ਜੋ ਕਰ ਰਹੇ ਹੈ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਨੀ ਹੈ ਕਿ ਇਹ ਸਹੀ ਕਰ ਰਹੇ ਆ। ਮੰਨਿਆ ਕਿ ਤੁਹਾਡੇ ਕੋਲੇ ਫੋਰਚੂਨਰ ਹੈ, ਉੱਤੇ ਲਾਲ ਬੱਤੀ ਹੈ, ਤਾਂ ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਓਗੇ। ਔਰ ਇਹ ਤਸਵੀਰਾਂ ਦੇਖ ਸਕਦੇ ਹੋ, ਪੁਲਿਸ ਦੇ ਸਾਹਮਣੇ ਰੋਡ ਦੇ ਉੱਪਰ ਸਟੰਟ ਮਾਰੇ ਜਾ ਰਹੇ ਆ, ਬਾਰੀਆਂ ਖੋਲ ਕੇ ਬਾਹਰ ਲੱਤਾਂ ਬਾਹਾਂ ਕੱਢੀਆਂ ਜਾ ਰਹੀਆਂ ਨੇ। ਔਰ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਸੜਕ ਤੋਂ ਇੱਕ ਪਾਸੇ ਤੋਂ ਦੂਜੇ ਪਾਸੇ ਤੱਕ ਤ ੜਥੱਲੀ ਮਚਾਈ ਹੈ, ਯਾਨੀ ਕਿ ਇਹ ਰਾਤ ਦਾ ਵੇਲਾ ਹੈ ਔਰ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਤ ੜਥੱਲੀ ਮਚਾਈ ਹੋਈ ਹੈ। ਇਹ ਫੋਰਚੂਨਰ ਤੇ ਰੀਜ਼ ਕਾਕੇ ਜਿਹੜੇ ਚੜੇ ਹੋਏ ਆ, ਬਾਰੀਆਂ ਖੋਲੀਆਂ ਨੇ, ਸਟੰਟ ਮਰਵਾਏ ਜਾ ਰਹੇ ਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲਾਲ ਬੱਤੀ ਦੇਖੋ ਤੁਸੀਂ ਕਿਵੇਂ ਲੱਗੀ ਹੋਈ ਆ, ਫੋਰਚੂਨਰ ਤੇ ਲਾਲ ਬੱਤੀ ਲੱਗੀ ਹੈ। ਔਰ ਦੂਜੀ ਗੱਲ ਕਿ ਜਿਹੜੀ ਨੰਬਰ ਪਲੇਟ ਹੈ ਉਹ ਵੀ ਹਟਾਈ ਹੋਈ ਹੈ ਕਿ ਸਾਡਾ ਕਿਸੇ ਨੂੰ ਪਤਾ ਨਾ ਲੱਗੇ। ਇੱਕ ਤਾਂ ਸਟੰਟ ਵੀ ਵਰਮਾਉਣੇ ਆ ਔਰ ਦੂਜਾ ਨੰਬਰ ਪਲੇਟਾਂ ਵੀ ਲਾਉਣੀਆਂ, ਯਾਨੀ ਕਿ ਦੋਵੇਂ ਕੰਮ ਕਰਨੇ ਆ ਤਾਂ ਕਾਰਵਾਈ ਤਾਂ ਫਿਰ ਤਗੜੀ ਹੋਣੀ ਹੈ। ਤਾਂ ਇਹ ਤਸਵੀਰ ਹੈ, ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਪੀਐਸ ਰਜੌਰੀ ਗਾਰਡਨ ਦਿੱਲੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿਸ ਦੇ ਉੱਪਰ ਹੁਣ ਪੁਲਿਸ ਨੇ ਵੀ ਤਗੜੀ ਕਾਰਵਾਈ ਕਰ ਦਿੱਤੀ ਹੈ। 279 ਦੇ ਤਹਿਤ FIR ਦਰਜ ਕਰ ਲਈ ਹੈ ਤੇ ਵਿਅਕਤੀ ਨੂੰ ਕਾਬੂ ਕਰਨ ਲਈ ਵੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆ। ਪਰ ਇਹ ਤਸਵੀਰਾਂ ਦੇਖੋ ਕਿ ਖੁਦਾ ਨਾ ਖਾਸਤਾ ਕੋਈ ਵੀ ਹਾਦਸਾ ਵਾਪਰ ਜਾਂਦਾ, ਫੋਰਚੂਨਰ ਬੇਕਾਬੂ ਹੋ ਕੇ ਕਿਸੇ ਨੂੰ ਟੱਕਰ ਮਾਰ ਦਿੰਦੀ, ਕਿਸੇ ਦੀ ਇਸ ਦੇ ਵਿੱਚ ਜਾਨ ਚਲੀ ਜਾਂਦੀ ਤਾਂ ਕੌਣ ਜ਼ਿੰਮੇਵਾਰ ਸੀ? ਉੱਤੋਂ ਲਾਲ ਬੱਤੀ ਵੀ ਲੱਗੀ ਹੈ, ਫੋਰਚੂਨਰ ਹੈ, ਲਾਲ ਬੱਤੀ ਹੈ, ਪਰ ਅਜੇ ਤੱਕ ਇਹ ਪੁਸ਼ਟੀ ਨਹੀਂ ਹੋਈ ਕਿ ਕਿਹੜੇ ਅਧਿਕਾਰੀ ਦੀ, ਕਿਸ ਰੈਂਕ ਤੱਕ ਦੇ ਅਧਿਕਾਰੀ ਦੀ ਗੱਡੀ ਹੈ। ਔਰ ਪੁਲਿਸ ਵਾਲੇ ਤਾਂ ਖੁਦ ਦੇਖ ਰਹੇ ਆ ਕਿ ਭਾਈ ਪਤਾ ਨਹੀਂ ਕਿਹੜਾ ਅਫਸਰ ਹੈ ਜਿਹੜਾ ਬਾਰੀਆਂ ਖੋਲ ਕੇ ਤੇ ਲੱਤਾਂ ਤਾਂਹ ਕਰੀ ਕਰੀ ਬੈਠਾ ਹੈ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਸ ਦੇ ਉੱਪਰ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਨੀ ਹੈ ਕਿ ਇਹ ਵਿਗੜੇ ਕਾਕਿਆਂ ਦੇ ਲਈ, ਵਿਗੜੇ ਲੋਕਾਂ ਦੇ ਲਈ ਕੀ ਕਾਰਵਾਈ ਹੋਣੀ ਚਾਹੀਦੀ ਹੈ। ਮੌਕੇ ਤੇ ਜਿਹੜੀ ਕਾਰਵਾਈ ਹੋਵੇ ਤਾਂ ਇਹਨਾਂ ਨੂੰ ਵੀ ਪਤਾ ਲੱਗ ਜੇ ਕਿ ਭਾਈ ਅੱਗੇ ਤੋਂ ਆਹ ਕੰਮ ਅਸੀਂ ਸੋਚ ਸਮਝ ਕੇ ਕਰਨਾ ਹੈ। ਮੰਨਿਆ ਲਾਲ ਬੱਤੀ ਲੱਗੀ ਹੈ, ਮੰਨਿਆ ਫੋਰਚੂਨਰ ਤੁਹਾਡੇ ਕੋਲ ਹੈ, ਪਰ ਸੜਕ ਤੇ ਹੋਰ ਵੀ ਤਾਂ ਕੋਈ ਚੱਲ ਰਿਹਾ ਨਾ, ਉਹਨਾਂ ਦੀ ਵੀ ਤਾਂ ਜਾਨ ਹੈ ਨਾ। ਜੇਕਰ ਇਹ ਅਨਕੰਟਰੋਲਡ ਹੁੰਦੀ, ਅਨਬੈਲੈਂਸ ਹੋ ਕੇ ਕਿਸੇ ਦੇ ਵਿੱਚ ਟੱਕਰ ਵੱਜਦੀ ਤਾਂ ਭਾਈ ਕੌਣ ਜ਼ਿੰਮੇਵਾਰ ਸੀਗਾ? ਤੁਹਾਡੀ ਪ੍ਰਤੀਕਿਰਿਆ ਅਸੀਂ ਜਾਣਨੀ ਚਾਹਾਂਗੇ ਕਿ ਇਹ ਸਹੀ ਹੈ ਜਾਂ ਗਲਤ, ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰਨੀ ਹੈ। ਔਰ ਉਧਰ ਪੁਲਿਸ ਵਾਲੇ ਵਿਚਾਰੇ ਖੜੇ ਹੋਏ ਆ ਕਿ ਆਹ ਅਫਸਰ ਨੂੰ ਕੀ ਹੋ ਗਿਆ, ਇਹ ਸੜਕ ਤੇ ਸਿੱਧਾ ਚੱਲਣ ਦੀ ਬਜਾਏ ਕਿਵੇਂ ਚੱਲ ਰਿਹਾ, ਉਲਟਾ ਬਾਰੀਆਂ ਵੀ ਖੋਲੀਆਂ ਨੇ, ਹੱਥ ਵੀ ਬਾਹਰ ਕੱਢੇ ਆ, ਲੱਤਾਂ ਵੀ ਬਾਹਰ ਕੱਢੀਆਂ ਨੇ, ਭਾਈ ਇਹ ਕਿੱਥੋਂ ਦਾ ਅਫਸਰ ਆ ਗਿਆ? ਔਰ ਸ਼ੀਸ਼ੇ ਵੀ ਕਾਲੇ ਆ ਗੱਡੀ ਦੇ ਤੇ ਨੰਬਰ ਪਲੇਟ ਵੀ ਨਹੀਂ ਹੈਗੀ ਕਿ ਭਾਈ ਸਾਡਾ ਪਤਾ ਵੀ ਨਾ ਲੱਗੇ ਕਿ ਗੱਡੀ ਕਿਹਦੀ ਸੀ, ਕੱਲ ਨੂੰ ਕਾਰਵਾਈ ਹੋਏਗੀ, ਨੰਬਰ ਕਿੱਥੇ ਗਿਆ। ਔਰ ਪਰ ਇਹ ਅਜੇ ਤੱਕ ਤਾਂ ਪੁਸ਼ਟੀ ਨਹੀਂ ਹੋਈ ਕਿ ਗੱਡੀ ਕਿਹਦੀ ਹੈ, ਕਿਹੜੇ ਰੈਂਕ ਤੱਕ ਦੇ ਅਧਿਕਾਰੀ ਦੀ ਗੱਡੀ ਹੈ, ਪਰ ਜੋ ਕੁਝ ਵੀ ਹੈ ਇਹ ਗਲਤ ਤਸਵੀਰ ਹੈ। ਹਾਲਾਂਕਿ ਹੁਣ ਇਸ ਦੀ ਪਛਾਣ ਜਿਹੜੀ ਹੋ ਚੁੱਕੀ ਹੈ, ਪੀਐਸ ਰਜੌਰੀ ਗਾਰਡਨ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਦਿੱਲੀ ਦੇ ਵਿੱਚ ਦੇਰ ਰਾਤ ਸੜਕਾਂ ਦੇ ਉੱਪਰ ਇਹ ਜਿਹੜੀ ਤ ੜਥੱਲੀ ਮਚਾਈ ਹੈ ਇਹਨਾਂ ਕਾਕਿਆਂ ਨੇ, ਤਾਂ ਪੁਲਿਸ ਨੇ ਵੀ ਹੁਣ ਕਰੜੇ ਹੱਥੀ ਲੈ ਲਿਆ ਹੈ। ਇਸ ਵੀਡੀਓ ਦੇ ਆਧਾਰ ਤੇ ਪੁਲਿਸ ਨੇ ਵੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਮੁਕੱਦਮਾ ਦਰਜ ਕਰ ਦਿੱਤਾ ਹੈ। ਤਾਂ ਇੱਕ ਤਾਂ ਨੰਬਰ ਪਲੇਟ ਛਪਾਈ ਗਈ ਆ ਉਹਦੇ ਆਧਾਰ ਤੇ, ਤੇ ਦੂਜਾ ਇਹ ਜਿਹੜੀ ਵਾਇਲੈਂਸ ਕ੍ਰੀਏਟ ਕੀਤੀ ਗਈ ਹੈ ਸੜਕ ਦੇ ਉੱਪਰ, ਜਿੱਦਾਂ ਦੀ ਸਟੰਟਬਾਜ਼ੀ ਦਿਖਾਈ ਗਈ ਹੈ, ਇਹ ਹੁਣ ਇਹਨਾਂ ਨੂੰ ਭੁਗਤਣੀ ਪੈਣੀ ਹੈ। ਜੀ ਹਾਂ, ਇਹ ਹੁਣ ਵੱਡੀ ਕਾਰਵਾਈ ਜਿਹੜੀ ਆ ਪੁਲਿਸ ਨੇ ਕਰ ਦਿੱਤੀ ਹੈ। ਆਈਪੀਸੀ ਧਾਰਾ ਦੇ ਤਹਿਤ 279 ਏ ਦੇ ਤਹਿਤ ਮਾਮਲਾ ਜਿਹੜਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਹੁਣ ਇਹਨਾਂ ਨੂੰ ਕਾਬੂ ਕਰਨ ਦੇ ਵਾਸਤੇ ਲੱਗੀ ਹੋਈ ਹੈ, ਕਿਉਂਕਿ ਸਮਾਂ ਜ਼ਰੂਰ ਲੱਗੇਗਾ। ਸੀਸੀਟੀਵੀਆਂ ਦੇ ਵਿੱਚ ਵੀ ਕੈਦ ਹੋਈ ਹੈ ਔਰ ਇਹ ਤਾਂ ਵੀਡੀਓ ਜਿਹੜੀ ਕੈਪਚਰ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਡਰ ਭੈ ਹੀ ਨਹੀਂ ਹੈਗਾ ਕਿਸੇ ਚੀਜ਼ ਦਾ ਕਿ ਯਾਰ ਕਿਸੇ 'ਚ ਵੱਜੇਗੀ, ਕਿਸੇ ਦਾ ਨੁਕਸਾਨ ਹੋਵੇਗਾ, ਆਪਣਾ ਤਾਂ ਹੋਣਾ ਹੀ ਹੋਣਾ ਹੈ, ਪਰ ਕਿਸੇ ਦਾ ਵੀ ਨੁਕਸਾਨ ਹੋਵੇਗਾ। ਪੁਲਿਸ ਵਾਲੇ ਵੀ ਵਿਚਾਰੇ ਖੜੇ ਦੇਖ ਰਹੇ ਆ, ਪਰ ਉਹ ਵੀ ਕੀ ਕਰਦੇ, ਉਹਨਾਂ ਨੂੰ ਕੀ ਪਤਾ ਵਿੱਚ ਕਿਹੜਾ ਸਾਹਿਬ ਆ ਜਾਂ ਕੌਣ ਹੈ ਜਾਂ ਫਿਰ ਕਿਹੜੇ ਕਾਕੇ ਨੇ ਇਹਦੇ ਵਿੱਚ ਜਿਹੜੇ ਵਾਇਲੈਂਸ ਕ੍ਰੀਏਟ ਕਰ ਰਹੇ ਆ, ਸਟੰਟਬਾਜ਼ੀਆਂ ਮਰਾ ਰਹੇ ਆ। ਔਰ ਦੇਖ ਸਕਦੇ ਹੋ ਬਾਰੀਆਂ ਖੋਲੀਆਂ ਨੇ, ਇੱਕ ਸਾਈਡ ਤੋਂ ਘੁਮਾਉਂਦੇ ਆ ਗੱਡੀ, ਦੂਜੀ ਸਾਈਡ ਕਰ ਦਿੰਦੇ ਆ, ਦੂਜੀ ਸਾਈਡ ਤੋਂ ਘੁਮਾਉਂਦੇ ਆ, ਤੀਜੀ ਸਾਈਡ ਕਰ ਦਿੰਦੇ ਆ। ਤਾਂ ਇਹ ਪੂਰੀ ਫੀਲਿੰਗ ਚੱਕੀ ਹੈ ਇਹਨਾਂ ਨੇ ਕਿ ਵੈਲੀਆਂ ਵਾਲੀ ਫੀਲਿੰਗ ਚੱਕੀ ਹੈ, ਪਰ ਪੁਲਿਸ ਨੇ ਵੀ ਹੁਣ ਵੱਡੀ ਕਾਰਵਾਈ ਕਰਤੀ ਹੈ। ਤੁਹਾਡਾ।